ਉਹ ਤੁਸੀਂ ਬੰਦੇ ਨਹੀਂ ਮੰਨਦੇ, ਰੋਜ਼ ਤੁਹਾਨੂੰ ਯਾਰ ਕਹਿਣਾ ਪੈਂਦਾ। ਅੰਦਰ ਕੇ ਹਾਂ ਨਹੀਂ ਲਗਾ ਸਕਦੇ ਆਪ। ਯਾਰ ਗੱਡੀ ਦੇਖੋ ਵੀਰੇ, ਤੁਸੀਂ ਕਿੱਥੇ ਖੜਾਈ ਹੈ, ਫਿਰ ਚਲਾਨ ਹੋਊਗਾ। ਗੱਲ ਨਹੀਂ ਸੁਣੀ। ਹਰਪ੍ਰੀਤ ਦਾ ਚਲਾਨ ਕਰਦੇ ਆ। ਕਾਰਵਾਈ ਤਾਂ ਸਾਰਿਆਂ ਵਾਸਤੇ ਸੇਮ ਹੈ, ਮਤਲਬ ਇਹਦੇ 'ਚ ਇਹ ਨਹੀਂ ਵੀ ਕੋਈ ਗੱਡੀਆਂ ਵਾਲਾ ਕੋਈ ਉਹਦੇ ਵਾਸਤੇ ਕੋਈ ਹੋਰ ਰੂਲ ਹੈ। ਜਿਹੜਾ ਵੀ ਕੋਈ ਇਸ ਤਰ੍ਹਾਂ ਗਲਤ ਐਨਕਰੋਚਮੈਂਟ ਕਰੂਗਾ, ਉਹਦੇ ਖਿਲਾਫ ਜਿਹੜੀ ਹੈਗੀ ਹੈ ਕਾਰਵਾਈ ਅਮਲ 'ਚ ਲਿਆਂਦੀ ਜਾਊ। ਆਮ ਆਪਾਂ ਪ੍ਰਚਲਿਤ ਗੱਲ ਸੁਣਦੇ ਹਾਂ ਵੀ ਜਿੱਥੇ ਦੇਖੋ ਜਾਮ ਲੱਗਿਆ, ਉਹ ਜਾਮ ਜਿਹੜਾ ਹੈਗਾ ਉਹ ਕਿਸੇ ਨਾ ਕਿਸੇ ਦੀ ਗਲਤੀ ਕਰਕੇ ਲੱਗਦਾ। ਹੁਣ ਜਿਵੇਂ ਇੱਥੇ ਜੇ ਐਨਕਰੋਚਮੈਂਟ ਕੀਤੀ ਹੋਈ ਹੈ ਤੇ ਉਹ ਐਨਕਰੋਚਮੈਂਟ ਕੀਤੀ ਹੈ, ਉਦੋਂ ਅੱਗੇ ਜੇ ਕੋਈ ਮੰਨ ਲਓ ਖਾਣ ਪੀਣ ਵਾਲੀ ਰੇਹੜੀ ਆ, ਅੱਗੇ ਅਗਲਾ ਆਪਣੀ ਗੱਡੀ ਲਾ ਲੈਂਦਾ ਤੇ ਰਾਹਗੀਰ ਆ ਜਿਹੜੇ ਉਹਨਾਂ ਨੂੰ ਵਿਚਾਰਿਆਂ ਨੂੰ ਪ੍ਰੋਬਲਮ ਆਉਂਦੀ ਹੈ।
परमिशन है आपके पास?
यार किसी के थ्रू तो लगी होंगी, मैं जबरदस्ती किसी ने इलीगल थोड़ी लगा लिया। आप तो जानते हो सब, मुझे कहलवाने की क्या जरूरत है, आपको पता नहीं वो कैसे लग रही हैं।
ਔਰ ਜਿਹੜੀ ਇਨਕਰੋਚਮੈਂਟ ਹੈ, ਇਨਕਰੋਚਮੈਂਟ ਜਿਹੜੀ ਹੈ ਉਹ ਏਸੀਪੀ ਸਾਹਿਬ ਦੇ ਨਾਲ ਮਿਲ ਕੇ ਕਮਿਸ਼ਨਰ ਸਾਹਿਬ ਦੇ ਹੁਕਮਾਂ ਦੇ ਮੁਤਾਬਿਕ ਹੋ ਰਹੀ ਹੈ। ਜਿਹੜਾ ਬੰਦਾ ਇਨਕਰੋਚਮੈਂਟ ਕਰੇਗਾ, ਉਹ ਅਸੀਂ ਰਿਮੂਵ ਕਰਾਂਗੇ ਲੋਕਾਂ ਦੀ ਸਹੂਲਤ ਲਈ।
Ludhiana ਦੇ ਲੋਧੀ ਕਲੱਬ ਰੋਡ ਦੇ ਉੱਤੇ ਟਰੈਫਿਕ ਦੀ ਸਮੱਸਿਆ ਨੂੰ ਦੇਖਦੇ ਹੋਏ ਤਹਿਬਜ਼ਾਰੀ ਅਤੇ ਟਰੈਫਿਕ ਅ, ਅਧਿਕਾਰੀਆਂ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਤਸਵੀਰਾਂ ਮੈਂ ਤੁਹਾਨੂੰ ਦਿਖਾ ਦੇਣਾ ਚਾਹੁੰਦਾ ਵਾਂ। ਇਸ ਵਕਤ ਮੇਰੀ ਮੌਜੂ- ਮੌਜੂਦਗੀ Ludhiana ਦੇ ਲੋਧੀ ਕਲੱਬ ਰੋਡ ਦੇ ਉੱਤੇ ਅ, ਹੈਗੀ ਹੈ, ਕਿਉਂਕਿ ਅ, ਤਹਿਬਜ਼ਾਰੀ ਦੇ ਵੱਲੋਂ ਅ, ਕਾਰਵਾਈ ਕੀਤੀ ਜਾ ਰਹੀ ਹੈ। ਸਮੇਂ-ਸਮੇਂ ਸਿਰ ਜਿੱਥੇ ਵੀ ਟਰੈਫਿਕ ਹੁੰਦਾ ਵਾ, ਜਿੱਥੇ ਵੀ ਸ਼ਿਕਾਇਤਾਂ ਆਉਂਦੀਆਂ ਨੇ, ਉੱਥੇ ਜਿਹੜੀ ਹੈ ਅ, ਕਾਰਵਾਈ ਦੇਖਣ ਨੂੰ ਮਿਲਦੀ ਹੈ ਤਹਿਬਜ਼ਾਰੀ ਤੇ ਅਤੇ ਟਰੈਫਿਕ ਪੁਲਿਸ ਦੀ। ਜਿਹੜੇ ਲੋਕ ਆਪਣੇ ਵਾਹਨਾਂ ਦੇ ਉੱਤੇ ਅ, ਸਮਾਨ ਲੈ ਕੇ ਆਉਂਦੇ ਨੇ ਜਾਂ ਵਾਹਨਾਂ ਦੇ ਉੱਤੇ ਸਮਾਨ ਵੇਚ ਰਹੇ ਨੇ, ਤੇ ਉਹਨਾਂ ਉਹਨਾਂ ਦੇ ਚ- ਅ, ਗੱਡੀਆਂ ਦੇ ਉੱਤੇ ਗੱਡੀਆਂ ਦਾ ਚਲਾਨ ਵੀ ਕੀਤਾ ਜਾ ਰਿਹਾ, ਤੇ ਜਿਹੜੇ ਅ, ਰੇਹੜੀਆਂ ਫੜੀਆਂ ਵਾਲੇ ਨੇ, ਉਹ ਜਿਹੜਾ ਉਹ ਸਾਰਾ ਦੀ ਰੇਹੜੀ ਫੜੀ ਜਿਹੜੀ ਕੀ ਹੈ ਤਹਿਬਜ਼ਾਰੀ ਦੇ ਵੱਲੋਂ ਜ਼ਬਤ ਕੀਤੀ ਜਾ ਰਹੀ ਹੈ, ਕਿਉਂਕਿ ਵਧਦੇ ਟਰੈਫਿਕ ਨੂੰ ਦੇਖਦੇ ਹੋਏ ਕਾਫੀ ਸਮੱਸਿਆ ਸ- ਜਿਹੜੀ ਕੀ ਹੈ ਟਰੈਫਿਕ ਸਿਰਦਰਦੀ ਬਣਦੀ ਹੋਈ ਨਜ਼ਰ ਆ ਰਹੀ ਸੀ। ਤੇ ਲਗਾਤਾਰ ਤੁਹਾਨੂੰ ਮੈਂ ਤਸਵੀਰਾਂ ਜਿਹੜੀ ਕੀ ਹੈ ਲੁਧਿ- ਲੁ- ਲੁਧਿਆਣੇ ਤੋਂ ਦਿਖਾ ਰਿਹਾ, ਜਿੱਥੇ ਕਿ ਹਰ ਕਿਸੇ ਹਰ ਜ- ਹਰ ਇੱਕ ਵਿਅਕਤੀ ਦੇ ਉੱਤੇ ਸ਼ਿਕੰਜਾ ਜਿਹੜੀ ਕੀ ਹੈ ਕੱਸਿਆ ਜਾ ਰਿਹਾ ਵਾ। ਆ ਅੱਗੇ ਵੀ ਤੁਹਾਨੂੰ ਮੈਂ ਦਿਖਾ ਦੇਣਾ ਚਾਹੁੰਦਾ ਵਾਂ ਕਿ ਕਿਸ ਤਰ੍ਹਾਂ ਅੱਗੇ ਆ ਰੇਹੜੀਆਂ ਫੜੀਆਂ ਲੱਗੀਆਂ ਹੋਈਆਂ ਸੀਗੀਆਂ, ਆ ਭਟੂਰੇ, ਨਾਨ ਛੋਲੇ ਜਾਂ ਇੱਦਾਂ ਫਰੂਟ ਦੀ ਰੇਹੜੀਆਂ ਲੱਗੀਆਂ ਹੋਈਆਂ ਸੀਗੀਆਂ, ਉਹਦੇ ਤੇ ਵੀ ਤਹਿਬਜ਼ਾਰੀ ਦੀ ਟੀਮ ਜਿਹੜੀ ਕੀ ਹੈ ਸ਼ਿਕੰਜਾ ਕੱਸ ਰਹੀ ਹੋਈ ਨਜ਼ਰ ਆ ਰਹੀ ਹੈ। ਤੇ ਦੂਜੇ ਪਾਸੇ ਅ, ਤੁਹਾਨੂੰ ਮੈਂ ਦਿਖਾ ਦੇਣਾ ਚਾਹੁੰਦਾ ਜਿਹੜੇ ਕਿ ਇੱਥੇ ਗੱਡੀਆਂ ਲੱਗੀਆਂ ਹੋਈਆਂ ਸੀਗੀਆਂ, ਗੱਡੀਆਂ ਲੱਗੀਆਂ ਹੋਈਆਂ ਸੀਗੀਆਂ, ਇਹ ਗੱਡੀਆਂ ਦਾ ਵੀ ਜਿਹੜੇ ਕੀ ਹੈ ਚਲਾਨ ਕੀਤਾ ਜਾ ਰਿਹਾ ਵਾ। ਤੇ ਦੂਜੇ ਪਾਸੇ ਇਹ ਬਾਹਰ ਜਿਹੜਾ ਅਕਰੋਚਮੈਂਟ ਕੀਤੀ ਹੋਈ ਸੀਗੀ, ਨਜਾਇਜ਼ ਕਬਜ਼ਾ ਕਬਜ਼ਾ ਕੀਤਾ ਹੋਇਆ ਸੀਗਾ ਅ, ਇਹ ਵਿਅਕਤੀਆਂ ਦੇ ਵੱਲੋਂ, ਉਸ ਨੂੰ ਹੁਣ ਅ, ਸਮਾਨ ਜਿਹੜੇ ਕਿ ਚੁਕਵਾਇਆ ਜਾ ਰਿਹਾ ਹੈ ਤਹਿਬਜ਼ਾਰੀ ਇੰਸਪੈਕਟਰ ਵੱਲੋਂ। ਤੇ ਅ, ਅਕਸਰ ਹੀ ਇੱਥੇ ਜਿਹੜੇ ਕੀ ਹੈ ਕੰਪਲੇਂਟਾਂ ਸਾਹਮਣੇ ਆਉਂਦੀਆਂ ਸੀਗੀਆਂ ਕਿ ਬਹੁਤ ਸਾਰੀਆਂ ਜਿਹੜੀਆਂ ਦਿੱਕਤਾਂ, ਪਰੇਸ਼ਾਨੀਆਂ ਸਾਹਮਣਾ ਕਰਨਾ ਪੈਂਦਾ ਸੀਗਾ, ਪਾਰਕਿੰਗ ਨਹੀਂ ਮਿਲਦੀ ਸੀਗੀ, ਪਾਰਕ ਪਾਰਕਿੰਗ ਜਿਹੜੀ ਕੀ ਹੈ ਲੋਕ ਸੜਕਾਂ ਤੇ ਲਾਉਂਦੇ ਸੀਗੇ, ਸੜਕਾਂ ਤੇ ਲਾਉਣ ਤੋਂ ਬਾਅਦ ਜਿਹੜਾ ਕੀ ਹੈ ਪਿੱਛੋਂ ਬਹੁਤ ਜ਼ਿਆਦਾ ਟਰੈਫਿਕ ਜਿਹੜਾ ਕੀ ਹੈ ਲੱਗ ਜਾਂਦਾ ਸੀਗਾ ਤੇ ਘੰਟਾ ਘੰਟੀ, ਅੱਧਾ ਘੰਟਾ ਜਿਹੜੇ ਕੀ ਹੈ ਦੋ ਤਿੰਨ ਘੰਟੇ ਲੱਗ ਜਾਂਦੇ ਸੀਗੇ ਟਰੈਫਿਕ ਤੋਂ ਨਿਕਲਣ ਤੋਂ ਨਿਜਾਤ ਮਿਲਦੀ ਸੀ। ਤੇ ਮੌਕੇ ਤੇ ਪਹੁੰਚੇ ਡੀਐਸਪੀ ਗੁਰਦੇਵ ਸਿੰਘ ਜੀ, ਇਹਨਾਂ ਦੇ ਵੱਲੋਂ ਐਨਕਰੋਚਮੈਂਟ ਡਰਾਈਵ ਚਲਾਈ ਗਈ ਅੱਜ, ਕਿ ਅੱਜ ਜਾਇਜ਼ਾ ਲਿੱਤਾ ਗਿਆ ਹਰ ਜਗ੍ਹਾ ਤੇ ਆ ਕੇ ਤੇ ਬਿਲਕੁਲ ਖੁਸ਼ ਜਿਹੜੇ ਇੰਸਪੈਕਟਰ ਤਹਿਬਜ਼ਾਰੀ ਨੇ ਤੇ ਨਾਲ ਸੁਪਰਡੈਂਟ ਵੀ ਹੈਗੇ ਨੇ ਤੇ ਲਗਾਤਾਰ ਜਿਹੜੇ ਕਿ ਸਮਾਨ ਚੁਕਾਉਂਦੇ ਹੋਏ ਨਜ਼ਰ ਆ ਰਹੇ ਨੇ। ਗੱਲਬਾਤ ਕਰਦੇ ਹਾਂ ਗੁਰਦੇਵ ਸਿੰਘ ਡੀਐਸਪੀ ਸਾਹਿਬ ਨਾਲ। ਸਰ, ਕਿਸ ਤਰ੍ਹਾਂ ਡਰਾਈਵ ਚਲਾਈ ਜਾ ਰਹੀ ਹੈ ਐਨਕਰੋਚਮੈਂਟ ਦੇ ਖਿਲਾਫ?
ਮਾਨਯੋਗ ਕਮਿਸ਼ਨਰ ਪੁਲਿਸ ਸ਼੍ਰੀ ਸਵਪਨ ਸ਼ਰਮਾ ਜੀ ਆਈਪੀਐਸ ਅਤੇ ਕਮਿਸ਼ਨਰ ਕਾਰਪੋਰੇਸ਼ਨ ਸਾਹਿਬ ਦੇ ਜੁਆਇੰਟ ਜਿਹੜਾ ਇਹ ਆਪਰੇਸ਼ਨ ਚੱਲਦਾ ਸਾਡਾ, ਇਹਦੇ ਵਿੱਚ ਪਹਿਲਾਂ ਵੀ ਇਹਨਾਂ ਨੂੰ ਵਾਰਨਿੰਗਾਂ ਅਸੀਂ ਦੇ ਕੇ ਗਏ ਹਾਂ। ਇੱਕ ਦਿਨ ਪਹਿਲਾਂ ਵੀ ਇੱਥੋਂ ਜਿਹੜੀ ਹੈਗੀ ਹੈ ਇਸ ਤਰ੍ਹਾਂ ਅਸੀਂ ਜਿਹੜੀ ਹੈਗੀ ਹੈ ਐਂਟੀ ਐਨਕਰੋਚਮੈਂਟ ਡਰਾਈਵ ਚਲਾ ਕੇ ਜਿਨ੍ਹਾਂ ਨੇ ਇਸ ਤਰ੍ਹਾਂ ਨਜਾਇਜ਼ ਕਬਜ਼ੇ ਕੀਤੇ ਆ, ਅਸੀਂ ਉਹ ਛੁਡਵਾਏ ਸੀ। ਅੱਜ ਵੀ ਕਾਰਪੋਰੇਸ਼ਨ ਦੀ ਟੀਮ ਨੂੰ ਨਾਲ ਲੈ ਕੇ ਸਾਡੀ ਟਰੈਫਿਕ ਦੀ ਟੀਮ ਇਕੱਠੇ ਜਿਹੜਾ ਜੁਆਇੰਟ ਅਸੀਂ ਇਹ ਕਰ ਰਹੇ ਹਾਂ ਤੇ ਜਿਹੜੇ ਜਿਹਨਾਂ ਨੇ ਇਸ ਤਰ੍ਹਾਂ ਨਜਾਇਜ਼ ਇਹ ਲਾਈਆਂ ਹੋਈਆਂ ਨੇ ਰੇਹੜੀਆਂ, ਉਹਨਾਂ ਦੇ ਜਿਹੜੇ ਕਬਜ਼ੇ ਅਸੀਂ ਹਟਾ ਰਹੇ।
ਅੱਛਾ ਸਰ, ਜਿਹੜੇ ਗੱਡੀਆਂ ਦੇ ਵਿੱਚ ਸਮਾਨ ਲੈ ਕੇ ਆਉਂਦੇ ਨੇ ਉਹਨਾਂ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਦੇਖੋ, ਕਾਰਵਾਈ ਤਾਂ ਸਾਰਿਆਂ ਵਾਸਤੇ ਸੇਮ ਹੈ, ਮਤਲਬ ਇਹਦੇ 'ਚ ਇਹ ਨਹੀਂ ਵੀ ਕੋਈ ਗੱਡੀਆਂ ਵਾਲਾ ਕੋਈ ਉਹਦੇ ਵਾਸਤੇ ਕੋਈ ਹੋਰ ਰੂਲ ਹੈ।
ਹੂੰ
ਜਿਹੜਾ ਵੀ ਕੋਈ ਇਸ ਤਰ੍ਹਾਂ ਗਲਤ ਐਨਕਰੋਚਮੈਂਟ ਕਰੂਗਾ, ਉਹਦੇ ਖਿਲਾਫ ਜਿਹੜੀ ਹੈਗੀ ਹੈ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਹੂੰ ਅੱਛਾ ਸਰ, ਪਾਰਕਿੰਗ ਲਾਉਣ ਦੀ ਜਗ੍ਹਾ ਦੇ ਉੱਤੇ ਜਿਹੜੀ ਹੈ ਰੇਹੜੀਆਂ ਫੜੀਆਂ ਲਾ ਲੈਂਦੇ ਨੇ ਲੋਕ, ਕੀ ਇਹਨਾਂ ਨੂੰ ਪਹਿਲੇ ਸਮਝਾਇਆ ਨਹੀਂ ਜਾਂਦਾ ਹੈਗਾ ਜਾਂ ਇਹਨਾਂ ਨੂੰ ਕਾਨੂੰਨ ਦਾ ਨਹੀਂ ਪਤਾ?
ਟਾਈਮ ਟੂ ਟਾਈਮ ਸਮਝਾਇਆ ਵੀ ਜਾਂਦਾ, ਸਭ ਕੁਝ ਪਤਾ ਇਹਨਾਂ ਨੂੰ। ਇਹ ਜਿਹੜਾ ਇੱਕ ਹੁੰਦਾ ਨਾ ਵੀ ਵੀ ਮੈਂ ਨਾ ਮਾਨੂੰ, ਉਹ ਵਾਲੀ ਸਟੇਜ ਤੇ ਇਹ ਕਈ ਵਾਰੀ ਉਹੋ ਜਿਹੀ ਪੋਜੀਸ਼ਨ ਬਣਾ ਲੈਂਦੇ ਆ ਵੀ ਨਹੀਂ ਸਮਝਦੇ।
ਹੂੰ
ਕੋਈ ਨਹੀਂ, ਜੇ ਨਹੀਂ ਸਮਝਣਗੇ ਤਾਂ ਜਿਹੜਾ ਇਹਨਾਂ ਦਾ ਕਾਰਪੋਰੇਸ਼ਨ ਦਾ ਜੋ ਸਾਡਾ ਕਾਨੂੰਨਨ ਜਿਹੜਾ ਕੰਮ ਹੈ, ਉਹ ਅਸੀਂ ਕਰ ਇਹਦੀ ਜਿਹੜੀ ਕਾਨੂੰਨੀ ਕਾਰਵਾਈ ਅਮਲ 'ਚ ਲਿਆ ਰਹੇ।
ਹੂੰ ਅੱਛਾ, ਜਿਹੜੇ ਤੁਹਾਡੇ ਇਲਾਕੇ ਦੇ ਤੇ ਜਿਹੜੀ ਤੁਹਾਨੂੰ ਰਿਸਪੌਂਸਿਬਿਲਟੀ ਮਿਲੀ ਹੈ ਨੋ ਕਰੋਚਮੈਂਟ ਜ਼ੋਨ ਦੀ, ਕੋਈ ਵੀ ਨਜਾਇਜ਼ ਕਬਜ਼ਾ ਨਹੀਂ ਕਰੇਗਾ, ਨਾ ਕੋਈ ਟਰੈਫਿਕ ਦੀ ਉਲੰਘਣਾ ਕਰੇਗਾ, ਨਾ ਕੋਈ ਟਰੈਫਿਕ ਦੇ ਸੜਕ ਦੇ ਉੱਤੇ ਗੱਡੀ ਲਾ ਕੇ ਜਾਏਗਾ, ਇੱਕ ਵਾਰੀ ਲੋਕਾਂ ਨੂੰ ਸੁਨੇਹਾ ਜ਼ਰੂਰ ਪਹੁੰਚਾਉਣਾ ਚਾਹੀਦਾ।
ਦੇਖੋ, ਲੋਕਾਂ ਨੂੰ ਅਸੀਂ ਵੱਖ-ਵੱਖ ਤਰੀਕੇ ਨਾਲ ਡਰਾਈਵ ਚਲਾ ਚਲਾ ਕੇ ਟਰੈਫਿਕ ਨਿਯਮਾਂ ਦੀ ਪਾਲਣਾ ਸੰਬੰਧੀ, ਰੋਡ ਸੇਫਟੀ ਦੇ ਨਿਯਮਾਂ ਦੀ ਪਾਲਣਾ ਸੰਬੰਧੀ ਅਸੀਂ ਮੌਕੇ 'ਤੇ ਖੜ੍ਹ ਖੜ੍ਹ ਕੇ ਲੋਕਾਂ ਨੂੰ ਗਾਈਡ ਕਰ ਰਹੇ ਹਾਂ, ਤਾਂ ਕਿ ਅਸੀਂ Ludhiana ਸ਼ਹਿਰ ਨੂੰ ਜਾਮ ਮੁਕਤ ਅਤੇ ਐਕਸੀਡੈਂਟ ਮੁਕਤ ਸ਼ਹਿਰ ਬਣਾ ਸਕੀਏ। ਸਾਡੇ ਕਮਿਸ਼ਨਰ ਸਾਹਿਬ ਦੀ ਜਿਹੜੀ ਸੋਚ ਹੈ ਉਹ ਇਹ ਹੈ ਕਿ ਅਸੀਂ ਮਿਹਨਤ ਕਰਕੇ Ludhiana ਸ਼ਹਿਰ 'ਚ ਜਿਹੜੀ ਇਹ ਇੱਕ ਤਰ੍ਹਾਂ ਦੀ ਇਹ ਆਮ ਆਪਾਂ ਪ੍ਰਚਲਿਤ ਗੱਲ ਸੁਣਦੇ ਆ ਵੀ ਜਿੱਥੇ ਦੇਖੋ ਜਾਮ ਲੱਗਿਆ, ਉਹ ਜਾਮ ਜਿਹੜਾ ਹੈਗਾ ਉਹ ਕਿਸੇ ਨਾ ਕਿਸੇ ਦੀ ਗਲਤੀ ਕਰਕੇ ਲੱਗਦਾ।
ਹੂੰ ਹੂੰ
ਹੁਣ ਜਿਵੇਂ ਇੱਥੇ ਜੇ ਐਨਕਰੋਚਮੈਂਟ ਕੀਤੀ ਹੋਈ ਹੈ ਤੇ ਉਹ ਐਨਕਰੋਚਮੈਂਟ ਕੀਤੀ ਹੈ, ਉਦੋਂ ਅੱਗੇ ਜੇ ਕੋਈ ਮੰਨ ਲਓ ਖਾਣ ਪੀਣ ਵਾਲੀ ਰੇਹੜੀ ਆ, ਅੱਗੇ ਅਗਲਾ ਆਪਣੀ ਗੱਡੀ ਲਾ ਲੈਂਦਾ ਤੇ ਰਾਹਗੀਰ ਆ ਜਿਹੜੇ ਉਹਨਾਂ ਨੂੰ ਵਿਚਾਰਿਆਂ ਨੂੰ ਪ੍ਰੋਬਲਮ ਆਉਂਦੀ ਹੈ।
ਹੂੰ
ਸੋ ਇਸ ਕਰਕੇ ਅਸੀਂ ਜਿਹੜੇ ਸਮੇਂ ਸਮੇਂ ਅਨੁਸਾਰ ਇਹ ਕਾਰਵਾਈ ਜਿਹੜੀ ਹੈ ਅਮਲ 'ਚ ਲਿਆਂਦੇ ਰਹਿੰਦੇ ਹਾਂ।
ਹਾਂ ਬਿਲਕੁਲ, ਇਹ ਸਾਡੇ ਨਾਲ ਸੀਗੇ ਡੀਐਸਪੀ ਗੁਰਦੇਵ ਸਿੰਘ ਜੀ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਸਮੇਂ-ਸਮੇਂ ਦੇ ਸਿਰ ਕਾਰਵਾਈ ਜਿਹੜੀ ਕੀ ਆ ਅਮਲ ਤੌਰ ਤੇ ਲਿਆਂਦੀ ਜਾਵੇਗੀ ਤੇ ਲੋਕਾਂ ਨੂੰ ਵੀ ਅਸੀਂ ਅ, ਅਪੀਲ ਕਰਦੇ ਹਾਂ ਕਿ ਜਿਹੜੇ ਅਕਰੋਚਮੈਂਟ ਕਰਦੇ ਨੇ ਉਹ ਜਿਹੜੀ ਇਸ ਗੱਲ ਦਾ ਜ਼ਰੂਰ ਧਿਆਨ ਰੱਖਣ ਕਿ ਸੜਕਾਂ ਦੇ ਉੱਤੇ ਜਿਹੜੀ ਕੀ ਆ ਅਕਰੋਚਮੈਂਟ ਨਾ ਕਰਨ ਤੇ ਆਪਣਾ ਜੇਕਰ ਤੁਸੀਂ ਕੰਮ ਕਰਨਾ ਹੈ ਜਾਂ ਆਰਾਮ ਦੇ ਨਾਲ ਕਰਨ ਤੇ ਅ, ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਜ਼ਰੂਰ ਕਰਨ। ਹੁਣ ਕਾਰਪੋਰੇਸ਼ਨ ਦੀ ਟੀਮ ਅਤੇ ਟਰੈਫਿਕ ਪੁਲਿਸ ਦੀ ਟੀਮ ਜੁਆਇੰਟ ਆਪਰੇਸ਼ਨ ਕੀਤਾ ਜਾ ਰਿਹਾ ਹੈ, ਜੁਆਇੰਟ ਡਰਾਈਵ ਚਲਾਈ ਜਾ ਰਹੀ ਹੈ ਆ ਜਿਹੜੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ ਉਹਨਾਂ ਦੇ ਖਿਲਾਫ। ਤੇ ਦੂਜੇ ਪਾਸੇ ਮੈਂ ਤੁਹਾਨੂੰ ਤਸਵੀਰ ਦਿਖਾ ਦੇਣਾ ਚਾਹੁੰਦਾ ਵਾਂ ਜਿੱਥੇ ਕਿ ਇੱਕ ਮਾਰਕੀਟ ਹੱਬ ਬਣਾਈ ਗਈ ਹੈ, ਖਾਣ ਪੀਣ ਦੀ ਮਾਰਕੀਟ ਬਣਾਈ ਗਈ ਹੈ, ਆ ਜਿੱਥੇ ਕਿ ਗੱਡੀਆਂ ਤੁਸੀਂ ਸੜਕਾਂ ਦੇ ਉੱਤੇ ਲੱਗੀਆਂ ਹੋਈਆਂ ਤੁਸੀਂ ਆਪ ਹੀ ਆਪਣੇ ਮੋਬਾਈਲ ਸਕਰੀਨ ਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਗੱਡੀਆਂ ਜਿਹੜੀਆਂ ਕੀ ਹੈ ਸੜਕਾਂ ਦੇ ਉੱਤੇ ਖੜਾਈਆਂ ਹੋਈਆਂ ਨੇ। ਹਾਂ, ਹਾਲਾਂਕਿ ਗੱਲਬਾਤ ਕਰਦੇ ਦੌਰਾਨ ਡੀਐਸਪੀ ਗੁਰਦੇਵ ਸਿੰਘ ਨੇ ਕਿਹਾ ਕਿ ਜਿਹੜੀ ਵੀ ਬਣਦੀ ਕਾਰਵਾਈ ਹੈ ਉਹ ਜ਼ਰੂਰ ਪਹਿਲ ਤੌਰ ਤੇ ਹੋਵੇਗੀ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਕੁ ਰਸ਼ ਪਿਆ ਹੋਇਆ ਵਾ। ਆ ਮੈਂ ਤੁਹਾਨੂੰ ਇੱਕ ਵਾਰੀ ਚਿੱਟੀ ਲਾਈਨ ਵੀ ਦਿਖਾ ਦੇਣਾ ਚਾਹੁੰਦਾ ਵਾਂ। ਚਿੱਟੀ ਲਾਈਨ ਤੋਂ ਬਾਹਰ ਗੱਡੀਆਂ ਜਿਹੜੀਆਂ ਅ, ਖੜੀਆਂ ਹੋਈਆਂ ਨੇ ਤੇ ਅ, ਜਦੋਂ ਇਹ ਗੱਡੀਆਂ ਦਾ ਇਸ ਤਰ੍ਹਾਂ ਇਕੱਠ ਲੱਗ ਜਾਂਦਾ ਵਾ ਤਾਂ ਆਟੋਮੈਟਿਕਲੀ ਜਿਹੜਾ ਟ੍ਰੈਫਿਕ ਪਿੱਛੋਂ ਲੱਗ ਜਾਂਦਾ ਵਾ ਤੇ ਕਾਫੀ ਜਿਹੜੀ ਹੈ ਸਮੱਸਿਆ ਅ, ਦਾ ਸਾਹਮਣਾ ਕਰਨਾ ਪੈਂਦਾ ਆ। ਹੁਣ ਤੱਕ ਕਾਰਪੋਰੇਸ਼ਨ ਨੇ ਕੁਝ ਰੇਹੜੀਆਂ ਜ਼ਬਤ ਕਰ ਲਿੱਤੀਆਂ ਗਈਆਂ ਨੇ। ਤੁਸੀਂ ਦੇਖੋ ਕਿ ਲਾਈਨ ਵਾਈਜ਼ ਅਕਰੋਚਮੈਂਟ ਕੀਤੀ ਹੋਈ ਹੈ, ਆ, ਕਿਸੇ ਦਾ ਕੋਈ ਡਰ ਭੈ ਨਹੀਂ, ਕੋਈ ਖੌਫ ਨਹੀਂ, ਪਰ ਕਿਤੇ ਨਾ ਕਿਤੇ ਇਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਤੁਸੀਂ ਕਾਹਦੇ ਲਈ ਅਕਰੋਚਮੈਂਟ ਕੀਤੀ ਹੋਈ ਹੈ, ਕਿਉਂ ਪਰਮਿਸ਼ਨ ਇਸਦੀ ਹੈਗੀ ਹੈ ਤੁਹਾਡੇ ਕੋਲ ਕਿ ਨਹੀਂ ਹੈਗੀ ਜਾਂ ਕੀ ਅ, ਸਿਲਸਿਲਾ। ਇਹ ये आपका है सामान?
हाँ जी, हाँ जी।
अच्छा, ये आपको क्यों की हुई है यहाँ पे, क्यों लगाई हुई है? किसे परमिशन दी किसी ने?
अरे ब्रदर ले गए फ्रूट ले गए सारा भर के यार, अभी ले गए वो गाड़ी वाले।
हाँ जी भाई साहब, आपसे बात कर रहे हैं, आपसे बात कर रहे हैं, परमिशन है आपके पास भाई साहब?
यार किसी के थ्रू तो लगी होंगी, मैं जबरदस्ती किसी ने इलीगल थोड़ी लगा लिया। आप तो जानते हो सब, मुझे कहलवाने की क्या जरूरत है, आपको पता नहीं वो कैसे लग रही हैं।
ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਕਿ ਕਿਸ ਤਰ੍ਹਾਂ ਆ ਮੇਰਾ ਜਿੱਥੇ ਤੱਕ ਹੱਥ ਜਾ ਰਿਹਾ ਉੱਥੇ ਤੱਕ ਜਿਹੜੀ ਕਿ ਟ੍ਰੈਫਿਕ ਸਮੱਸਿਆ ਜਿਹੜੀ ਕਿ ਹੈ ਲੱਗਦੀ ਹੋਈ ਤੁਹਾਨੂੰ ਨਜ਼ਰ ਆਏਗੀ। ਕਿਸ ਤਰ੍ਹਾਂ ਜਿਹੜੀ ਕਿ ਹੈ ਸਕਿੰਟਾਂ ਦੇ ਵਿੱਚ ਚੌਂਕ ਤੋਂ ਲੰਘਣਾ ਵੀ ਜਿਹੜਾ ਕੀ ਆ ਮੁਸ਼ਕਿਲ ਹੋ ਜਾਂਦਾ ਵਾ। ਅਕਰੋਚਮੈਂਟ ਹੀ ਅਕਰੋਚਮੈਂਟ ਕੀਤੀ ਹੋਈ ਹੈ। ਅੱਗੇ ਜਿਹੜੇ ਤਹਿਬਜ਼ਾਰੀ ਨੇ ਇੰਚਾਰਜ ਖੁਸ਼, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਆਖਿਰਕਾਰ ਕਿਹਦੀ ਸ਼ਹਿ ਦੇ ਉੱਤੇ ਇਹ ਰੇਹੜੀਆਂ ਫੜੀਆਂ ਲੱਗਦੀਆਂ ਨੇ, ਕੌਣ ਇਹਨਾਂ ਨੂੰ ਸ਼ਹਿ ਦਿੰਦਾ ਵਾ, ਕੌਣ ਇਹਨਾਂ ਦੇ ਪਿੱਛੇ ਹੱਥ ਰੱਖਦਾ ਵਾ ਜੋ ਕਿ ਇਹਨਾਂ ਨੂੰ ਪਰਮਿਸ਼ਨ ਦਿੰਦਾ ਕਿ ਹਾਂ ਵੀ ਤੁਸੀਂ ਰੇਹੜੀਆਂ ਫੜੀਆਂ ਲਾ ਸਕਦੇ ਹੋ। ਜੇਕਰ ਰੇਹੜੀਆਂ ਫੜੀਆਂ ਲਾਉਂਦੇ ਨੇ, ਉਸ ਤੋਂ ਬਾਅਦ ਗੁੰਡਾਗਰਦੀ ਕਰਦੇ ਨੇ, ਗੁੰਡਾਗਰਦੀ ਕਰਦੇ ਨੇ ਤੇ ਬਦਤਮੀਜ਼ੀ ਵੀ ਕਰਦੇ ਨੇ ਨਾਲ। ਇਹ ਬਹੁਤ ਵੱਡੀ ਸਮੱਸਿਆ ਜਿਹੜੀ ਕੀ ਹੈ ਨਿਕਲ ਕੇ ਸਾਹਮਣੇ ਆਉਂਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਕੁ ਮਿੰਟਾਂ ਸਕਿੰਟਾਂ ਦੇ ਵਿੱਚ ਇੱਥੇ ਜਾਮ ਲੱਗ ਜਾਂਦਾ ਵਾ ਤੇ ਉਸ ਤੋਂ ਬਾਅਦ ਰਸ਼ ਲੱਗ ਜਾਂਦਾ ਵਾ। ਤੇ ਉੱਥੇ ਹੀ ਜਿਹੜਾ ਕੀ ਹੈ ਡੀਐਸਪੀ ਗੁਰਦੇਵ ਦੇ ਵੱਲੋਂ ਅੱਜ ਮੌਕੇ ਤੇ ਪਹੁੰਚ ਕੇ ਜਾਇਜ਼ਾ ਲਿੱਤਾ ਗਿਆ। ਟਰੈਫਿਕ ਦੀ ਸਮੱਸਿਆ ਜਿਹੜੀ ਕੀ ਹੈ Ludhiana ਸ਼ਹਿਰ ਦੇ ਵਿੱਚ ਸਿਰਦਰਦੀ ਬਣਦੀ ਹੋਈ ਨਜ਼ਰ ਆ ਰਹੀ ਸੀਗੀ ਤੇ ਉਸ ਨੂੰ ਦੇਖਦੇ ਹੋਏ ਹੀ ਅੱਜ ਕਾਰਵਾਈ ਡਰਾਈਵ ਚਲਾਈ ਗਈ ਹੈ ਤੇ ਇਹ ਸਾਰਾ ਟਰੈਫਿਕ ਮੁਕਤ Ludhiana ਦਾ ਇੱਕ ਮਿਸ਼ਨ ਜਿਹੜੇ ਕੀ ਆ ਠਾਣਿਆ ਹੋਇਆ ਵਾ ਕਿ ਟਰੈਫ Ludhiana ਨੂੰ ਟਰੈਫਿਕ ਮੁਕਤ ਜ਼ਰੂਰ ਆਪਾਂ ਕਰਕੇ ਰਹਿਣਾ ਵਾ। ਜੇ ਹਾਲੇ ਇਸ ਵਕਤ ਮੇਰੀ ਮੌਜੂਦਗੀ Ludhiana ਦੇ ਵੈਸਟ ਹਲਕੇ ਦੇ ਵਿੱਚ ਹੈਗੀ ਹੈ, ਆ ਲੋਧੀ ਕਲੱਬ ਰੋਡ ਤੇ ਹੈਗੀ ਹੈ। ਇਹ ਤਸਵੀਰਾਂ ਜਿਹਨੂੰ ਮੈਂ ਦਿਖਾ ਦਿਆਂ। ਖੁਸ਼ੀ ਆ ਸੁਪਰਡੈਂਟ ਸਾਹਿਬ ਅਸ਼ਵਨੀ ਜੀ, ਅਸੀਂ ਅੱਗੇ ਗੱਲਬਾਤ ਕੀਤੀ ਅੱਗੇ, ਉਹ ਕਹਿੰਦੇ ਕਿ ਨੁਕਸਾਨ ਸਾਨੂੰ ਝੇਲਣਾ ਪੈਂਦਾ ਵਾ ਤੇ ਇਹ ਮੇਰੇ ਮੂੰਹ ਤੋਂ ਕੁਝ ਖਵਾਓ ਨਾ, ਅਸੀਂ ਸਭ ਕੁਝ ਦਿੰਨੇ ਆ, ਕੀ ਤੁਹਾਨੂੰ ਕੁਝ ਮਿਲਦਾ?
ਕਿਹਨੂੰ ਦਿੰਦੇ? ਪੁੱਛੋ ਪੁੱਛੋ,
ਦੇਖੋ, ਪਹਿਲੀ ਗੱਲ ਤੇ ਕੋਈ ਪ੍ਰੂਵ ਕਰਨ ਨਾ ਤਾਂ ਕੋਈ ਕਾਰਪੋਰੇਸ਼ਨ ਦਾ ਮੁਲਾਜ਼ਮ ਕੁਝ ਕੁਛ ਲੈਂਦਾ ਹੈ।
ਹੂੰ ਹੂੰ
ਔਰ ਜਿਹੜੀ ਇਨਕਰੋਚਮੈਂਟ ਹੈ, ਇਨਕਰੋਚਮੈਂਟ ਜਿਹੜੀ ਹੈ ਉਹ ਏਸੀਪੀ ਸਾਹਿਬ ਦੇ ਨਾਲ ਮਿਲ ਕੇ ਕਮਿਸ਼ਨਰ ਸਾਹਿਬ ਦੇ ਹੁਕਮਾਂ ਦੇ ਮੁਤਾਬਿਕ ਹੋ ਰਹੀ ਹੈ।
ਹੂੰ
ਜਿਹੜਾ ਬੰਦਾ ਇਨਕਰੋਚਮੈਂਟ ਕਰੇਗਾ, ਉਹ ਅਸੀਂ ਰਿਮੂਵ ਕਰਾਂਗੇ ਲੋਕਾਂ ਦੀ ਸਹੂਲਤ ਲਈ, ਕਿਉਂਕਿ ਵਾਈਟ ਲਾਈਨ ਤੋਂ ਅੱਗੇ ਜਿਹੜਾ ਵੀ ਬੰਦਾ ਆਏਗਾ, ਉਹ ਚੁੱਕੇ ਹੀ ਆਏਗਾ।
ਹੂੰ
ਉਹ 'ਤੇ ਅਸੀਂ ਹਮੇਸ਼ਾ ਕਾਰਵਾਈ ਕਰਦੇ ਰਹਾਂਗੇ ਔਰ ਆਹ ਕਾਰਵਾਈ ਹਮੇਸ਼ਾ ਚੱਲਦੀ ਰਹੇਗੀ।
ਹੂੰ ਹੂੰ ਹੂੰ
ਸਾਨੂੰ ਪ੍ਰੂਵ ਕਰਨ, ਪ੍ਰੂਵ ਕਰਨ।
ਉਹਨਾਂ ਕੋਲ ਜਿਹੜੀ ਸਾਨੂੰ ਪ੍ਰੂਵ ਕਰਨ ਨਾ ਕਿਹਨੂੰ ਦਿੰਦੇ, ਕਿਹੜਾ ਬੰਦਾ ਲੈ ਕੇ
ਹਾਂ
ਸਾਡਾ ਡਿਪਾਰਟਮੈਂਟ ਇਹੀ ਹੈ ਜੀ,
ਜਾਂਦਾ ਹੈ।
ਹਾਂ
ਸਾਨੂੰ ਪ੍ਰੂਵ ਕਰਨ, ਸਾਨੂੰ ਦੱਸਣ। ਹੁਣ ਅਸੀਂ ਬਾਰ-ਬਾਰ ਇਨਕਰੋਚਮੈਂਟ ਕਰਨਗੇ ਤਾਂ ਕਰਕੇ ਉਹਨਾਂ ਤਾਂ ਇਹੀ ਚੀਜ਼ ਕਹਿਣੀ ਹੈ।
ਸਾਡੇ ਕੋਲ ਉੱਥੇ ਆਉਣ ਜੇ ਕੋਈ
ਹੂੰ ਕਹਿੰਦੇ ਕਹਿੰਦੇ ਕਿ ਅਸੀਂ ਚਾਰ ਦਿਨ ਤੋਂ ਪਰੇਸ਼ਾਨ ਹਾਂ ਤੁਹਾਡੇ ਤੋਂ।
ਦੇਖੋ, ਜੇ
ਸਾਨੂੰ ਜਿੱਥੇ ਤੇ ਇਨਕਰੋਚਮੈਂਟ ਲੱਗੂਗੀ, ਅਸੀਂ ਤਾਂ ਕਰਨੀ ਹੈ ਜੀ।
ਹੂੰ
ਜਿਹੜੀ ਕੰਪਲੇਂਟ ਆਏਗੀ, ਉਹ ਕੰਪਲੇਂਟ ਤਾਂ ਅਸੀਂ ਰਿਮੂਵ ਕਰਨੀ ਹੈ।
ਹੂੰ
ਔਰ ਕਮਿਸ਼ਨਰ ਸਾਹਿਬ ਦੇ ਸਪਸ਼ਟ ਹੁਕਮ ਹੈ ਕਿ ਕੋਈ ਵੀ ਇਨਕਰੋਚਮੈਂਟ, ਟੈਂਪਰੇਰੀ ਇਨਕਰੋਚਮੈਂਟ ਨਹੀਂ ਹੋਣੀ ਚਾਹੀਦੀ ਸੜਕ ਤੇ, ਕੋਈ ਟਰੈਫਿਕ ਜਾਮ ਨਹੀਂ ਹੋਣਾ ਚਾਹੀਦਾ ਹੈ।
ਹੂੰ ਹੂੰ ਹੂੰ
ਇਹਨਾਂ ਦੇ ਕਰਕੇ ਟਰੈਫਿਕ ਜਾਮ ਹੋ ਰਿਹਾ ਹੈ, ਵਾਈਟ ਲਾਈਨ ਤੋਂ ਅੱਗੇ ਅੱਗੇ ਆ ਕੇ ਖੜਦੇ ਪਏ ਹੈ, ਉਹ ਅਸੀਂ ਰਿਮੂਵ ਕਰਾਂਗੇ।
ਹੂੰ ਇਹ ਇੱਥੇ ਤੱਕ ਹੀ, ਚੌਂਕ ਤੱਕ ਹੀ ਸੀਮਿਤ ਹੈ ਕਰ ਵੀ ਹੈ ਕਿ ਅੱਗੇ ਵੀ
ਨਹੀਂ,
ਨਹੀਂ ਨਹੀਂ, ਅੱਗੇ
ਹੋਏਗੀ?
ਅੱਗੇ ਅੱਗੇ ਵੀ ਜਾ ਰਹੇ ਹੈ, ਅੱਗੇ ਚੱਲਾਂਗੇ।
ਅੱਗੇ ਵੀ ਚੱਲੇਗੀ, ਹਮੇਸ਼ਾ ਚੱਲਦੀ ਰਹੇਗੀ ਕਾਰਵਾਈ, ਟਾਈਮ ਟੂ ਟਾਈਮ
ਅੱਗੇ ਚੱਲਦੀ।
ਇਹ ਸਾਡੀ ਡਰਾਈਵ ਕਾਰਪੋਰੇਸ਼ਨ ਤਾਂ ਸਾਡੇ ਏਸੀਪੀ ਸਾਹਿਬ ਦੇ ਨਾਲ ਇਕੱਠੀ ਡਰਾਈਵ ਹੈ ਜੀ।
ਰੋਡ ਅਸੀਂ ਸਾਰੀ ਰੋਡਸ ਕਲੀਅਰ ਕਰਾਂਗੇ।
ਹੂੰ ਆ ਬਿਲਕੁਲ ਜੁਆਇੰਟ ਡਰਾਈਵ ਚਾਲੂ ਕੀਤੀ ਗਈ ਹੈ ਤੇ ਲਗਾਤਾਰ ਇਹ ਡਰਾਈਵ ਚੱਲਦੀ ਰਹੇਗੀ, ਕਾਰਵਾਈ ਹੁੰਦੀ ਰਹੇਗੀ ਅਕਰੋਚਮੈਂਟ ਦੇ ਖਿਲਾਫ।
ਹਾਂਜੀ।
ਜੁੜੇ Ludhiana Live ਨਾਲ ਸੇਵਾ ਸਿੰਘ ਨਾਲ ਯੂਮ ਰਿਪੋਰਟ। ਧੰਨਵਾਦ।